ਬਟਾਲਾ 'ਚ ਫਤਿਹਗੜ੍ਹ ਚੂੜੀਆਂ ਦੇ ਨਿੱਜੀ ਹਸਪਤਾਲ ਦੇ ਵਿੱਚ ਬਵਾਲ, ਹਸਪਤਾਲ ਦੇ ਦੋਹਾਂ ਪਾਰਟਨਰ ਦੇ ਵਿਚਾਲੇ ਝੜਪ, ਪੈਸਿਆਂ ਨੂੰ ਲੈ ਕੇ ਦੋਹਾਂ ਦੇ ਵਿਚਾਲੇ ਚੱਲ ਰਿਹਾ ਵਿਵਾਦ। ਕੁਰੂਕਸ਼ੇਤਰ ਦੇ ਵਿੱਚ ਵਣ ਮਹੋਤਸਵ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਗੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ। ਸਮਾਗਮ ਦੌਰਾਨ ਲਗਾਉਣਗੇ ਬੂਟੇ। ਦੁਪਹਿਰ 3 ਵਜੇ ਚੰਡੀਗੜ੍ਹ ਦੇ ਲਈ ਹੋਣਗੇ ਰਵਾਨਾ। ਪੰਜਾਬ ਦੇ ਦੋ ਸ਼ਹੀਦ ਜਵਾਨਾਂ ਦੀ ਮ੍ਰਿਤਕ ਦੇਹ ਅੱਜ ਲਿਆਂਦੀ ਜਾਵੇਗੀ ਪੰਜਾਬ। ਪੂਰੇ ਸਨਮਾਨਾਂ ਦੇ ਨਾਲ ਹੋਵੇਗਾ ਦੋਹਾਂ ਦਾ ਅੰਤਿਮ ਸੰਸਕਾਰ। ਜੰਮੂ ਕਸ਼ਮੀਰ ਦੇ Kulgam Encounter ਦੇ ਵਿੱਚ ਹੋਏ ਨੇ ਸ਼ਹੀਦ। ਖੰਨਾ ਅਤੇ ਗੋਬਿੰਦਗੜ੍ਹ ਦੇ ਰਹਿਣ ਵਾਲੇ ਨੇ ਜਵਾਨ ਪ੍ਰਿਤਪਾਲ ਅਤੇ ਹਰਮਿੰਦਰ ਸਿੰਘ।
इस न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab, ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਦੇ ਵਿੱਚ ਸਵਾਗਤ ਹੈ। ਸ਼ੁਰੂਆਤ ਕਰਾਂਗੇ ਵੱਡੀ ਖਬਰ ਉੱਤੇ। ਖਬਰ ਸਿੱਧੇ ਤੌਰ ਤੇ ਆਮ ਲੋਕਾਂ ਦੀ ਸਹੂਲਤ ਦੇ ਨਾਲ ਜੁੜੀ ਹੋਈ ਹੈ। ਅੱਜ ਦੇਸ਼ ਨੂੰ 3 ਵੰਦੇ ਭਾਰਤ ਟ੍ਰੇਨਾਂ ਦੀ ਸੌਗਾਤ ਮਿਲੇਗੀ। ਬੈਂਗਲੁਰੂ ਤੋਂ ਪ੍ਰਧਾਨ ਮੰਤਰੀ ਮੋਦੀ 3 ਟ੍ਰੇਨਾਂ ਨੂੰ ਹਰੀ ਝੰਡੀ ਵਿਖਾਉਣਗੇ, ਜਿਸ ਦੇ ਵਿੱਚ ਅੰਮ੍ਰਿਤਸਰ ਕਟੜਾ ਵੰਦੇ ਭਾਰਤ ਟ੍ਰੇਨਾਂ ਦੀ ਵੀ ਅੱਜ ਤੋਂ ਸ਼ੁਰੂਆਤ ਹੋਣ ਜਾ ਰਹੀ ਹੈ। ਵੈਸ਼ਨੋ ਦੇਵੀ ਤੋਂ ਦਰਬਾਰ ਸਾਹਿਬ ਤੱਕ ਸਿੱਧੀ ਰੇਲ ਗੱਡੀ ਚੱਲੇਗੀ। ਪੰਜਾਬ ਤੋਂ ਜੰਮੂ ਤੱਕ 4 ਸਟਾਪੇਜ ਹੋਣਗੇ। ਇਹ ਟ੍ਰੇਨ ਹਫ਼ਤੇ ਦੇ ਵਿੱਚ 6 ਦਿਨ ਚੱਲੇਗੀ ਅਤੇ ਮੰਗਲਵਾਰ ਨੂੰ ਬੰਦ ਰਹੇਗੀ। ਇਹ ਨਵੀਂ ਵੰਦੇ ਭਾਰਤ ਟ੍ਰੇਨ ਸ਼੍ਰੀ ਮਾਤਾ ਵੈਸ਼ਨੋ ਦੇਵੀ ਕਟੜਾ ਰੇਲਵੇ ਸਟੇਸ਼ਨ ਤੋਂ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੱਕ ਚੱਲੇਗੀ। ਟ੍ਰੇਨ ਨੰਬਰ 26406 ਕਟੜਾ ਤੋਂ ਅੰਮ੍ਰਿਤਸਰ ਵੱਲ ਰਵਾਨਾ ਹੋਵੇਗੀ, ਜਦਕਿ ਟ੍ਰੇਨ ਨੰਬਰ 26405 ਅੰਮ੍ਰਿਤਸਰ ਤੋਂ ਕਟੜਾ ਵੱਲ ਚੱਲੇਗੀ। ਤਾਂ ਇਹ ਆਪਣੇ ਆਪ ਦੇ ਵਿੱਚ ਆਮ ਲੋਕਾਂ ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ ਹੈ ਕਿ ਦੇਸ਼ ਨੂੰ 3 ਵੰਦੇ ਭਾਰਤ ਟ੍ਰੇਨਾਂ ਦੀ ਅੱਜ ਸੁਗਾਤ ਮਿਲਣ ਜਾ ਰਹੀ ਹੈ। ਬੈਂਗਲੁਰੂ ਤੋਂ ਦਰਅਸਲ ਪ੍ਰਧਾਨ ਮੰਤਰੀ ਮੋਦੀ ਤਿੰਨਾਂ ਟ੍ਰੇਨਾਂ ਨੂੰ ਹਰੀ ਝੰਡੀ ਵਿਖਾਉਣਗੇ। ਇਸ ਦੇ ਵਿੱਚ ਅੰਮ੍ਰਿਤਸਰ ਕਟੜਾ ਵੰਦੇ ਭਾਰਤ ਟ੍ਰੇਨਾਂ ਦੀ ਵੀ ਅੱਜ ਤੋਂ ਸ਼ੁਰੂਆਤ ਹੋਵੇਗੀ। ਵੈਸ਼ਨੋ ਦੇਵੀ ਤੋਂ ਦਰਬਾਰ ਸਾਹਿਬ ਤੱਕ ਸਿੱਧੀ ਰੇਲ ਗੱਡੀ ਚੱਲੇਗੀ। ਤਾਂ ਜਿਹੜੇ ਵੀ ਸ਼ਰਧਾਲੂ ਵੈਸ਼ਨੋ ਦੇਵੀ ਦਰਸ਼ਨ ਕਰਨਾ ਚਾਹੁੰਦੇ ਨੇ, ਸ੍ਰੀ ਦਰਬਾਰ ਸਾਹਿਬ ਜਾਣਾ ਚਾਹੁੰਦੇ ਨੇ, ਉਹਨਾਂ ਵਾਸਤੇ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਤੇ ਅਹਿਮ ਖਬਰ ਹੈ। ਇਹ ਵੱਡੀ ਸਹੂਲਤ ਮਿਲਣ ਜਾ ਰਹੀ ਹੈ ਕਿ ਵੈਸ਼ਨੋ ਦੇਵੀ ਤੋਂ ਦਰਬਾਰ ਸਾਹਿਬ ਤੱਕ ਸਿੱਧੀ ਰੇਲ ਗੱਡੀ ਚੱਲੇਗੀ। ਪੰਜਾਬ ਤੋਂ ਜੰਮੂ ਤੱਕ 4 ਸਟਾਪੇਜ ਇਸ ਦੇ ਵਿੱਚ ਰਹਿਣਗੇ। ਇਹ ਟ੍ਰੇਨ ਹਫ਼ਤੇ ਦੇ ਵਿੱਚ 6 ਦਿਨ ਚੱਲੇਗੀ ਤੇ ਮੰਗਲਵਾਰ ਨੂੰ ਬੰਦ ਰਹੇਗੀ। ਰੁਖ ਕਰਾਂਗੇ ਅਗਲੀ ਖਬਰ ਦਾ। ਰੱਖੜ ਪੁੰਨਿਆ ਮੌਕੇ ਬਾਬਾ ਬਕਾਲਾ ਦੇ ਵਿੱਚ ਸਿਆਸੀ ਅਖਾੜਾ ਭਖਿਆ। ਸੂਬੇ ਦੀਆਂ ਸਿਆਸੀ ਪਾਰਟੀਆਂ ਨੇ ਵੱਡੇ ਇਕੱਠ ਕਰਕੇ ਆਪਣਾ ਸ਼ਕਤੀ ਪ੍ਰਦਰਸ਼ਨ ਕੀਤਾ ਤੇ ਇੱਕ ਦੂਜੇ ਦੇ ਖਿਲਾਫ ਸ਼ਬਦੀ ਵਾਰ ਕੀਤੇ। ਸੱਤਾ ਧਿਰ ਆਮ ਆਦਮੀ ਪਾਰਟੀ ਨੇ ਕਾਨਫਰੰਸ ਕੀਤੀ, ਜਿਸ ਦੇ ਵਿੱਚ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਸਮੇਤ ਹੋਰ ਪਾਰਟੀ ਵਰਕਰ ਸ਼ਾਮਲ ਹੋਏ। ਤਾਂ ਉਧਰ ਕਾਂਗਰਸ ਦੇ ਅਖਾੜੇ ਦੇ ਵਿੱਚ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਪਹੁੰਚੇ, ਜਦਕਿ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵੀ ਆਪਣੇ ਵਰਕਰਾਂ ਦੇ ਨਾਲ ਤਾਕਤ ਦਿਖਾਈ। ਤਾਂ ਉਧਰ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਨੇ ਵੀ ਆਪਣੀ ਸਿਆਸੀ ਕਾਨਫਰੰਸ ਕੀਤੀ।
ਔਰ ਇਹ ਧਰਤੀ ਜਿਹੜੀ ਆ ਸੱਚ ਤੇ ਝੂਠ ਦਾ ਨਿਪਟਾਰਾ ਕਰਨ ਦੀ ਪ੍ਰਤੀਕ ਆ। ਔਰ ਅੱਜ ਸਾਚਾ ਗੁਰਲਾਧੋਰੇ ਦਿਵਸ ਤੇ ਰੱਖੜ ਪੁੰਨਿਆ ਦੇ ਤਿਉਹਾਰ ਦੇ ਉੱਤੇ ਕਾਨਫਰੰਸ ਲੰਬੇ ਸਮੇਂ ਤੋਂ ਅਸੀਂ ਕਰਦੇ ਆ ਰਹੇ ਹਾਂ। ਬਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਉੱਤੇ ਹਰ ਪਾਰਟੀ ਰਾਜਨੀਤਿਕ ਕਾਨਫਰੰਸ ਕਰਦੀ ਹੈ।
ਸੈਂਟਰ ਦੇ ਨਾਲ ਸਾਨੂੰ ਲੜਾਈ ਲੜਨੀ ਪਏਗੀ, ਆਪਣੇ ਹੱਕਾਂ ਦੀ ਲੜਾਈ, ਪੰਜਾਬੀ ਦੀ ਲੜਾਈ, ਪੰਜਾਬੀਅਤ ਦੀ ਲੜਾਈ, ਪੰਜਾਬ ਦੇ ਕਿਸਾਨ ਦੀ ਲੜਾਈ। ਲੇਕਿਨ ਅਸੀਂ ਹਿੰਦੁਸਤਾਨ ਦੇ ਵਿੱਚ ਰਹਿ ਕੇ ਪੰਜਾਬ ਨੂੰ ਨੰਬਰ 1 ਸੂਬਾ ਬਣਾਉਣਾ ਚਾਹੁੰਦੇ ਹਾਂ।
ਜੇ ਆਪਾਂ ਆਪਣੀ ਤਾਕਤ ਕਮਜ਼ੋਰ ਕਰਤੀ, ਆਪਣੀ ਸਿਆਸੀ ਪਾਰਟੀ ਅਕਾਲੀ ਦਲ ਨੂੰ ਕਮਜ਼ੋਰ ਕਰਤਾ, ਦੇਖੋ ਕਿੰਨੇ ਹਮਲੇ ਤੁਹਾਡੇ ਤੇ ਹੋ ਗਏ। ਜਦੋਂ ਅਕਾਲੀ ਦਲ ਤਕੜਾ ਸੀ, ਕੋਈ ਪਾਰਟੀ ਹਿੰਦੁਸਤਾਨ ਦੀ ਹਿੰਮਤ ਨਹੀਂ ਕਰਦੀ ਸੀ ਤੁਹਾਡੇ ਗੁਰੂ ਘਰਾਂ ਤੇ ਹਮਲੇ ਕਰਨੇ, ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਕਰਨਾ।
ਪੰਜਾਬ ਦੀਆਂ ਸਾਰੀਆਂ ਸੰਗਤਾਂ ਨੇ ਬਹੁਤ ਵੱਡੀ ਤਾਦਾਦ 'ਚ ਇੱਥੇ ਇਕੱਤਰ ਹੋ ਕੇ ਇੱਕ ਹਿੰਦੁਸਤਾਨ ਦੀ ਹਕੂਮਤ ਨੂੰ, ਪੰਜਾਬ ਦੀ ਸਰਕਾਰ ਨੂੰ ਇਹ ਦੱਸਣ ਦਾ ਯਤਨ ਕੀਤਾ ਕਿ ਤੁਸੀਂ ਸਾਡੇ ਲੋਕਾਂ ਨਾਲ ਜਿੰਨਾ ਜ਼ੁਲਮ ਕਰੋਗੇ, ਅਸੀਂ ਓਨਾ ਹੀ ਤੁਹਾਡਾ ਵਿਰੋਧ ਕਰਾਂਗੇ, ਓਨੇ ਅਸੀਂ ਇਕੱਠੇ ਹੋਵਾਂਗੇ।
ਅਗਲੀ ਵੱਡੀ ਖਬਰ ਭਰਤੀ ਕਮੇਟੀ ਦੇ ਇਜਲਾਸ ਦੇ ਨਾਲ ਜੁੜੀ ਹੋਈ ਹੈ। ਬੁਰਜ ਅਕਾਲੀ ਫੂਲਾ ਸਿੰਘ ਗੁਰਦੁਆਰੇ ਦੇ ਵਿੱਚ ਹੁਣ ਭਰਤੀ ਕਮੇਟੀ ਦਾ ਇਜਲਾਸ ਹੋਵੇਗਾ। ਭਰਤੀ ਕਮੇਟੀ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਥਾਂ ਨਹੀਂ ਮਿਲੀ। ਐਸਜੀਪੀਸੀ ਦੇ ਵੱਲੋਂ ਇਹ ਮਨਜ਼ੂਰੀ ਨਹੀਂ ਦਿੱਤੀ ਗਈ। ਭਰਤੀ ਕਮੇਟੀ ਨੇ ਐਸਜੀਪੀਸੀ ਤੇ ਵੱਡੇ ਇਲਜ਼ਾਮ ਲਗਾਏ ਨੇ। ਭਾਈ ਗੁਰਦਾਸ ਹਾਲ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਨ ਤੋਂ ਵੀ ਇਨਕਾਰ ਕੀਤਾ ਗਿਆ। ਪੰਜ ਮੈਂਬਰੀ ਕਮੇਟੀ ਨੇ ਇਹ ਇਲਜ਼ਾਮ ਲਗਾਇਆ ਕਿ ਜਦੋਂ ਦਰਅਸਲ ਕੱਲ੍ਹ ਭਾਈ ਗੁਰਦਾਸ ਹਾਲ ਦੇ ਵਿੱਚ ਪ੍ਰਬੰਧਾਂ ਦਾ ਮੁਆਇਨਾ ਕਰਨ ਦੇ ਲਈ ਗਏ ਤਾਂ ਦਰਬਾਰ ਸਾਹਿਬ ਦੇ ਮੈਨੇਜਰ ਨੇ ਇਕੱਠ ਦੇ ਲਈ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦੀ ਇਜਾਜ਼ਤ ਦੇਣ ਤੋਂ ਇਨਕਾਰ ਕਰ ਦਿੱਤਾ ਤੇ ਕਿਹਾ ਕਿ ਉਹ ਗੁਰਦਾਸ ਹਾਲ ਦੇ ਵਿੱਚ ਗੁਰੂ ਸਾਹਿਬ ਦਾ ਪ੍ਰਕਾਸ਼ ਨਹੀਂ ਹੋਣ ਦੇਣਗੇ। ਤਾਂ ਉਸ ਤੋਂ ਬਾਅਦ 'ਚ ਹੁਣ ਆਪਣੇ ਪੱਧਰ ਤੇ ਭਰਤੀ ਕਮੇਟੀ ਦੇ ਵੱਲੋਂ ਫੈਸਲਾ ਲਿਆ ਗਿਆ। ਬੁਰਜ ਅਕਾਲੀ ਫੂਲਾ ਸਿੰਘ ਗੁਰਦੁਆਰੇ ਦੇ ਵਿੱਚ ਭਰਤੀ ਕਮੇਟੀ ਦਾ ਇਜਲਾਸ ਹੋਵੇਗਾ। ਇੱਥੇ ਵੀ ਸਾਫ਼ ਕਰ ਦਈਏ ਕਿ ਬੁਰਜ ਅਕਾਲੀ ਫੂਲਾ ਸਿੰਘ ਜੋ ਗੁਰਦੁਆਰਾ ਹੈ ਉਸ ਦਾ ਪ੍ਰਬੰਧ ਜੋ ਕਿ ਨਿਹੰਗ ਜਥੇਬੰਦੀ ਦੇ ਕੋਲ ਹੈ, ਐਸਜੀਪੀਸੀ ਦੇ ਕੋਲ ਇਸ ਗੁਰਦੁਆਰੇ ਦਾ ਪ੍ਰਬੰਧ ਨਹੀਂ ਹੈ। ਇਸੇ ਕਰਕੇ ਭਰਤੀ ਕਮੇਟੀ ਦੇ ਵੱਲੋਂ ਇਸੇ ਜਗ੍ਹਾ ਤੇ ਇਹ ਇਜਲਾਸ ਕਰਨ ਦਾ ਫੈਸਲਾ ਲਿਆ ਗਿਆ। ਭਰਤੀ ਕਮੇਟੀ ਨੂੰ ਕਿਉਂਕਿ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਥਾਂ ਨਹੀਂ ਮਿਲੀ, ਉਸ ਤੋਂ ਬਾਅਦ 'ਚ ਭਾਈ ਗੁਰਦਾਸ ਹਾਲ ਦੀ ਪੇਸ਼ਕਸ਼ ਕੀਤੀ ਗਈ। ਪਰ ਜੋ ਭਰਤੀ ਕਮੇਟੀ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਐਸਜੀਪੀਸੀ ਨੇ ਇਸ ਜਗ੍ਹਾ ਤੇ ਭਾਈ ਗੁਰਦਾਸ ਹਾਲ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਤੇ ਜਿਸ ਦੇ ਚੱਲਦਿਆਂ ਹੁਣ ਸਥਾਨ ਦੇ ਵਿੱਚ ਤਬਦੀਲੀ ਕੀਤੀ ਗਈ ਹੈ। ਬੁਰਜ ਅਕਾਲੀ ਫੂਲਾ ਸਿੰਘ ਗੁਰਦੁਆਰੇ ਦੇ ਵਿੱਚ 11 ਤਰੀਕ ਨੂੰ ਇਹ ਇਜਲਾਸ ਹੋਣ ਜਾ ਰਿਹਾ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਸਰਕਾਰ ਦੇ ਵੱਡੇ ਕਦਮ ਦੀ। ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਨੇ ਤਰਨਤਾਰਨ ਦੇ ਵਿੱਚ ਐਂਟੀ ਡਰੋਨ ਸਿਸਟਮ ਲਾਂਚ ਕਰ ਦਿੱਤਾ ਹੈ, ਜੋ ਕਿ ਪਾਕਿਸਤਾਨ ਤੋਂ ਆਉਣ ਵਾਲੇ ਡਰੋਨ ਨੂੰ ਮਾਰ ਮੁਕਾਏਗਾ।
ਭਾਰਤ ਦਾ ਵੱਡਾ ਦੁਸ਼ਮਣ ਪਾਕਿਸਤਾਨ, ਜੋ ਆਪਣੀਆਂ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ, ਪੰਜਾਬ 'ਚ ਲਗਾਤਾਰ ਨਸ਼ਾ ਭੇਜ ਰਿਹਾ, ਡਰੋਨ ਰਾਹੀਂ ਨਸ਼ੇ ਸੁੱਟ ਰਿਹਾ, ਪਰ ਹੁਣ ਤੋਂ ਅਜਿਹਾ ਨਹੀਂ ਕਰ ਸਕੇਗਾ। ਸਰਹੱਦ ਪਾਰੋਂ ਜੇ ਕੋਈ ਡਰੋਨ ਆਇਆ ਤਾਂ ਮਾਰ ਮੁਕਾਇਆ ਜਾਏਗਾ, ਕਿਉਂਕਿ ਮਾਨ ਸਰਕਾਰ ਨੇ ਨਸ਼ੇ ਨੂੰ ਜੜ ਤੋਂ ਖਤਮ ਕਰਨ ਲਈ ਇੱਕ ਵੱਡਾ ਕਦਮ ਚੱਕਿਆ ਹੈ। ਤਰਨਤਾਰਨ 'ਚ ਐਂਟੀ ਡਰੋਨ ਸਿਸਟਮ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਨੂੰ ਬਾਜ ਅੱਖ ਦਾ ਨਾਮ ਦਿੱਤਾ ਗਿਆ ਹੈ, ਜੋ ਪਾਕਿਸਤਾਨ ਤੋਂ ਆਉਣ ਵਾਲੇ ਡਰੋਨ ਤੇ ਨਜ਼ਰ ਰੱਖੇਗਾ।
ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਦੇ ਜਿਹੜੇ ਵੀ ਏਰੀਏ ਨੇ, ਸੈਕੰਡ ਲਾਈਨ ਆਫ ਡਿਫੈਂਸ, ਉੱਥੇ ਜਿੱਥੇ ਜ਼ਿਆਦਾਤਰ ਜਿਹੜੀ ਡਰੋਨ ਦੀ ਐਕਟੀਵਿਟੀ ਹੁੰਦੀ ਰਹਿੰਦੀ ਹੈ ਪਾਸਟ ਦੇ ਵਿੱਚ, ਉੱਥੇ ਇਹ ਸਿਸਟਮ ਜਿਹੜਾ ਹੈ ਲਗਾਤਾਰ ਆਪਣੀ ਬਾਜ਼ ਅੱਖ ਰੱਖੂਗਾ। ਜਦੋਂ ਵੀ ਕੋਈ ਡਰੋਨ ਐਕਟੀਵਿਟੀ ਨਜ਼ਰ ਆਈ ਤਾਂ ਇਹ ਉਹਨੂੰ ਆਪਣੇ ਰੇਂਜ ਦੇ ਵਿੱਚ ਲੈ ਕੇ ਤੇ ਉਸ ਡਰੋਨ ਨੂੰ ਉਸੇ ਉਸੇ ਜਗ੍ਹਾ ਤੇ ਜਾਮ ਕਰ ਦੂਗਾ ਤੇ ਉਹ ਜਿਹੜਾ ਡਰੋਨ ਉਸੇ ਜਗ੍ਹਾ ਤੇ ਥੱਲੇ ਧਰਤੀ ਤੇ ਆ ਜਾਊਗਾ।
ਪੰਜਾਬ ਸਰਕਾਰ ਨੇ 51 ਕਰੋੜ ਤੋਂ ਵੱਧ ਦੀ ਲਾਗਤ ਨਾਲ 9 ਐਂਟੀ ਡਰੋਨ ਸਿਸਟਮ ਖਰੀਦੇ ਨੇ, ਜਿਨ੍ਹਾਂ ਚੋਂ 3 ਨੂੰ ਲਾਂਚ ਕੀਤਾ ਗਿਆ ਤੇ ਬਾਕੀ 6 ਵੀ ਜਲਦ ਹੀ ਲਾਂਚ ਹੋਣਗੇ, ਤਾਂ ਜੋ ਨਸ਼ੇ ਦੇ ਖਿਲਾਫ ਜੰਗ ਨੂੰ ਹੋਰ ਤੇਜ਼ ਕਰਕੇ ਪੰਜਾਬ ਦੀ ਜਵਾਨੀ ਨੂੰ ਬਚਾਇਆ ਜਾ ਸਕੇ। ਇਹ ਸਿਸਟਮ ਲਾਂਚ ਕਰਨ ਦੇ ਨਾਲ ਪੰਜਾਬ ਦੇਸ਼ ਦਾ ਅਜਿਹਾ ਪਹਿਲਾ ਸੂਬਾ ਬਣ ਗਿਆ ਜਿਸ ਕੋਲ ਆਪਣੇ ਐਂਟੀ ਡਰੋਨ ਸਿਸਟਮ ਨੇ।
इससे अगर कोई भी ड्रोन पंजाब के अंदर एंटर करेगा पाकिस्तान से, तो हमारा एंटी ड्रोन सिस्टम उसको देख लेगा और देखने के बाद उसको वहीं पे ख़त्म कर देगा, वो नीचे गिर जाएगा, तो वो अपना नशा डिलीवर नहीं कर पाएगा। आज 3 एंटी ड्रोन सिस्टम लागू किए जा रहे हैं, 9 का ऑर्डर है, 6 और अभी कुछ दिनों के अंदर आ जाएंगे, और भी ज़रूरत होगी और भी खरीदेंगे। पंजाब में नशा बंद करने के लिए हमारी सरकार वचनबद्ध है और पंजाब के 3 करोड़ लोगों के साथ मिलकर अब नशे को ख़त्म करेंगे।
ਪੰਜਾਬ ਸਰਕਾਰ ਨੇ ਸਰਹੱਦ ਪਾਰੋਂ ਆਉਣ ਵਾਲੇ ਡਰੋਨ ਤੇ ਸਖਤੀ ਦਿਖਾਈ ਹੈ। 2024 ਚ 283 ਡਰੋਨ ਬਰਾਮਦ ਕੀਤੇ ਗਏ, ਜਿਨ੍ਹਾਂ ਚੋਂ ਹਥਿਆਰ, ਹੈਰੋਇਨ ਤੇ ਧਮਾਕਾ ਖੇਜ਼ ਸਮੱਗਰੀ ਮਿਲੀ। ਇਹ ਮੁਹਿੰਮ 2025 ਚ ਵੀ ਜਾਰੀ ਰਹੀ ਤੇ ਹੁਣ ਤੱਕ ਬਾਰਡਰ ਇਲਾਕੇ ਚੋਂ 137 ਡਰੋਨ ਬਰਾਮਦ ਹੋ ਚੁੱਕੇ ਨੇ। ਨਸ਼ੇ ਕਰਕੇ ਪੰਜਾਬ ਦੇ ਕਈ ਘਰ ਉੱਜੜ ਚੁੱਕੇ ਨੇ, ਕਈ ਨੌਜਵਾਨ ਇਸ ਦੀ ਦਲਦਲ 'ਚ ਫਸੇ ਹੋਏ ਨੇ ਤੇ ਹੁਣ ਸਰਕਾਰ ਨੇ ਨਸ਼ੇ ਦੀ ਜੜ ਤੇ ਵਾਰ ਕੀਤਾ ਹੈ। ਨਸ਼ਾ ਲੈ ਕੇ ਸਰਹੱਦ ਪਾਰੋਂ ਆਉਣ ਵਾਲੇ ਡਰੋਨਾਂ ਨੂੰ ਸਰਹੱਦਾਂ ਤੇ ਹੀ ਮਾਰ ਮੁਕਾਉਣ ਲਈ ਇਹ ਐਂਟੀ ਡਰੋਨ ਸਿਸਟਮ ਲਾਂਚ ਕੀਤੇ ਗਏ ਨੇ। ਤਰਨਤਾਰਨ ਤੋਂ ਰਾਜੀਵ ਸ਼ਰਮਾ, news18 Punjab.
ਰੁਖ ਕਰਾਂਗੇ ਅਗਲੀ ਖਬਰ ਦਾ। ਕਾਂਗਰਸ ਪਾਰਟੀ ਦੇ ਵਿਧਾਇਕ ਸੁਖਪਾਲ ਖਹਿਰਾ ਦੇ ਸਾਬਕਾ ਪੀਐਸਓ ਜੋਗਾ ਸਿੰਘ ਨੂੰ ਨਸ਼ਾ ਤਸਕਰੀ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। 2015 ਦੇ ਡਰੱਗਜ਼ ਕੇਸ ਦੇ ਵਿੱਚ ਖੁਦ ਸੁਖਪਾਲ ਖਹਿਰਾ ਦਾ ਵੀ ਨਾਮ ਆਇਆ ਸੀ ਤੇ ਉਹ ਹਾਈ ਕੋਰਟ ਤੋਂ ਜ਼ਮਾਨਤ ਤੇ ਬਾਹਰ ਨੇ। 2015 ਦਾ ਉਹ ਨਸ਼ਾ ਤਸਕਰੀ ਮਾਮਲਾ ਜਿਸ ਦੇ ਵਿੱਚ ਕਾਂਗਰਸ ਵਿਧਾਇਕ ਸੁਖਪਾਲ ਖਹਿਰਾ ਗ੍ਰਿਫਤਾਰ ਹੋਏ। ਭਾਵੇਂ ਹੁਣ ਉਹ ਜ਼ਮਾਨਤ ਤੇ ਨੇ, ਪਰ ਹੁਣ ਮੁੜ ਤੋਂ ਉਹਨਾਂ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ, ਕਿਉਂਕਿ ਉਹਨਾਂ ਦੇ ਸਾਬਕਾ ਨਿੱਜੀ ਸੁਰੱਖਿਆ ਅਧਿਕਾਰੀ ਜੋਗਾ ਸਿੰਘ ਤੇ ਸ਼ਿਕੰਜਾ ਕੱਸਿਆ ਤੇ ਉਹਨਾਂ ਨੂੰ ਦਿੱਲੀ ਹਵਾਈ ਅੱਡੇ ਤੋਂ ਗ੍ਰਿਫਤਾਰ ਕਰ ਲਿਆ ਗਿਆ। 2015 ਦੇ ਨਸ਼ਾ ਤਸਕਰੀ ਮਾਮਲੇ ਦੇ ਵਿੱਚ ਫਾਜ਼ਿਲਕਾ ਪੁਲਿਸ ਨੇ ਇਹ ਐਕਸ਼ਨ ਲਿਆ ਤੇ ਪਿਛਲੇ 10 ਸਾਲ ਤੋਂ ਫਰਾਰ ਚੱਲ ਰਹੇ ਜੋਗਾ ਸਿੰਘ ਨੂੰ ਕਾਬੂ ਕਰ ਲਿਆ ਗਿਆ।
ਉਹਨਾਂ ਦੀ ਫਾਜ਼ਿਲਕਾ ਦੀ ਕੋਰਟ ਨੇ, ਆਨਰੇਬਲ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਫਾਜ਼ਿਲਕਾ ਨੇ ਅਕਤੂਬਰ 2023 ਚ ਉਹਨਾਂ ਦੀ ਬੇਲ ਐਪਲੀਕੇਸ਼ਨ ਡਿਸਮਿਸ ਕੀਤੀ ਔਰ ਉਸ ਤੋਂ ਬਾਅਦ ਜਨਵਰੀ 2024 ਦੇ ਵਿੱਚ ਹਾਈ ਕੋਰਟ ਨੇ ਵੀ ਜਿਹੜੀ ਆ ਉਹਨਾਂ ਦੀ ਬੇਲ ਐਪਲੀਕੇਸ਼ਨ ਡਿਸਮਿਸ ਕੀਤੀ। ਐਲਓਸੀ ਜਿਹੜੀ ਸੀ ਉਹ ਜਾਰੀ ਹੋਈ ਹੋਈ ਸੀਗੀ ਤਾਂ ਕਿ ਉਹ ਵਿਦੇਸ਼ ਨਾ ਭੱਜੇ।
ਦਰਅਸਲ ਜੋਗਾ ਸਿੰਘ ਫਾਜ਼ਿਲਕਾ ਪੁਲਿਸ ਨੂੰ 2015 ਦੇ ਡਰੱਗ ਕੇਸ ਦੇ ਵਿੱਚ ਵਾਂਟਡ ਸੀ। ਇਸ ਕੇਸ ਦੇ ਵਿੱਚ ਮਾਰਕੀਟ ਕਮੇਟੀ ਢਿਲਵਾਂ ਦੇ ਸਾਬਕਾ ਚੇਅਰਮੈਨ ਸਮੇਤ 9 ਲੋਕਾਂ ਦੇ ਖਿਲਾਫ ਕੇਸ ਦਰਜ ਕੀਤਾ ਗਿਆ। ਕਾਰਵਾਈ ਦੌਰਾਨ ਪੁਲਿਸ ਨੂੰ ਨਸ਼ਾ, ਸੋਨੇ ਦੇ ਬਿਸਕੁਟ ਤੇ ਇੱਕ ਗੱਡੀ ਬਰਾਮਦ ਹੋਈ। ਜਾਂਚ ਦੌਰਾਨ ਹੀ ਜੋਗਾ ਸਿੰਘ ਦਾ ਨਾਮ ਸਾਹਮਣੇ ਆਇਆ, ਜਿਸ ਤੋਂ ਬਾਅਦ ਪੁਲਿਸ ਉਸ ਦੀ ਭਾਲ ਕਰ ਰਹੀ ਸੀ। ਕੈਬਨਿਟ ਮੰਤਰੀ ਹਰਪਾਲ ਚੀਮਾ ਨੇ ਜਿੱਥੇ ਇਸ ਮਾਮਲੇ ਦਾ ਪਿਛੋਕੜ ਦੱਸਿਆ, ਤਾਂ ਉਧਰ ਸੁਖਪਾਲ ਖਹਿਰਾ ਤੇ ਵੀ ਸਵਾਲ ਖੜੇ ਕੀਤੇ।
ਜਦੋਂ ਗੁਰਦੇਵ ਸਿੰਘ ਦੇਬੀ ਡਿਊਰਿੰਗ ਦੀ ਇਨਵੈਸਟੀਗੇਸ਼ਨ, ਕਿਉਂਕਿ ਮੌਕੇ ਤੋਂ ਨਹੀਂ ਫੜਿਆ ਗਿਆ ਸੀ, ਉਹ ਮੌਕੇ ਤੋਂ ਆਪਣੀ ਗੱਡੀ ਲੈ ਕੇ ਭੱਜ ਗਿਆ ਸੀਗਾ ਔਰ ਪੁਲਿਸ ਨੂੰ ਪਿੱਛਾ ਕਰਦੀ ਸੀ, ਥੋੜੇ ਦਿਨਾਂ ਬਾਅਦ ਫੜਿਆ ਗਿਆ ਸੀਗਾ। ਤਾਂ ਉਸ ਸਮੇਂ ਦੌਰਾਨ ਜਦੋਂ ਉਹ ਭਗੌੜਾ ਰਿਹਾ, ਉਸ ਸਮੇਂ ਦੇ ਦੌਰਾਨ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਨੇ ਬਹੁਤ ਸਾਰੀਆਂ ਕਾਲਸ ਉਹਨਾਂ ਦੀ ਸਿਸਟਰ ਜਿਹੜੀ ਕਿ ਯੂਕੇ ਦੀ ਰੈਜ਼ੀਡੈਂਟ ਆ ਚਰਨਜੀਤ ਕੌਰ ਦੇ ਨਾਲ ਗੱਲਬਾਤ ਕਰਦੇ ਸੀ ਔਰ ਉਸੇ ਸਮੇਂ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਦੇ ਜਿਹੜੇ ਗਨਮੈਨ ਸੀ ਜੋਗਾ ਸਿੰਘ, ਇਹ ਇਹਨਾਂ ਦੇ ਮੋਬਾਈਲ ਤੋਂ ਗੱਲਬਾਤ ਕਰਦੇ ਸੀ। ਲਗਾਤਾਰ ਕਨਵਰਸੇਸ਼ਨ ਜਿਹੜੀ ਆ ਉਹ ਲੰਬਾ ਲੰਬਾ ਸਮਾਂ ਹੁੰਦੀ ਰਹਿੰਦੀ ਸੀਗੀ।
ਖੈਰ, ਭਾਵੇਂ ਪੁਲਿਸ ਨੇ ਜੋਗਾ ਸਿੰਘ ਨੂੰ ਗ੍ਰਿਫਤਾਰ ਕਰ ਲਿਆ, ਪਰ ਹੁਣ ਵੇਖਣਾ ਹੋਵੇਗਾ ਕਿ ਪੁਲਿਸ ਜਾਂਚ ਦੇ ਵਿੱਚ ਕੀ ਖੁਲਾਸੇ ਹੁੰਦੇ ਨੇ। ਚੰਡੀਗੜ੍ਹ ਤੋਂ ਉਮੇਸ਼ ਸ਼ਰਮਾ, news18 punjab. ਅੱਗੇ ਵਧਾਂਗੇ ਤੇ ਗੱਲ ਕਰਾਂਗੇ ਹੜ੍ਹ ਵਾਲੇ ਖਤਰੇ ਦੀ। ਹਿਮਾਚਲ ਅਤੇ ਪੰਜਾਬ ਦੇ ਵਿੱਚ ਭਾਰੀ ਮੀਂਹ ਦੇ ਕਾਰਨ ਸੂਬੇ ਦੇ ਵਿੱਚ ਦਰਿਆਵਾਂ ਦੇ ਪਾਣੀ ਦਾ ਪੱਧਰ ਲਗਾਤਾਰ ਵਧ ਰਿਹਾ ਹੈ। ਹਾਲਾਂਕਿ ਸਰਕਾਰ ਹਰ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਪੂਰੀ ਤਰ੍ਹਾਂ ਤਿਆਰ ਬਰ ਤਿਆਰ ਹੈ, ਪਰ ਲੋਕਾਂ ਨੂੰ ਹੜ੍ਹ ਆਉਣ ਦਾ ਡਰ ਸਤਾ ਰਿਹਾ ਹੈ।
ਉੱਤਰਾਖੰਡ 'ਚ ਕੁਦਰਤ ਨੇ ਭਿਆਨਕ ਰੂਪ ਦਿਖਾਇਆ। ਉੱਤਰਕਾਸ਼ੀ ਦੇ ਪਿੰਡ ਧਰਾਲੀ 'ਚ ਬੱਦਲ ਫਟਿਆ ਤੇ ਘਰਾਂ ਦੇ ਘਰ ਰੁੜ ਗਏ। ਹਿਮਾਚਲ 'ਚ ਵੀ ਹੋਈ ਭਾਰੀ ਬਾਰਿਸ਼ ਨੇ ਲੋਕਾਂ ਨੂੰ ਬੇਹਾਲ ਕਰ ਦਿੱਤਾ। ਮੀਂਹ ਕਰਕੇ ਕਈ ਇਲਾਕਿਆਂ 'ਚ ਹੜ੍ਹ ਆ ਗਏ, ਜਿਸ ਦਾ ਅਸਰ ਪੰਜਾਬ ਤੇ ਵੀ ਨਜ਼ਰ ਆਇਆ। ਦਸੂਹਾ 'ਚ ਪੌਂਗ ਡੈਮ ਦਾ ਪਾਣੀ ਦਾ ਪੱਧਰ ਵੱਧ ਕੇ 1376 ਫੁੱਟ ਤੇ ਜਾ ਪਹੁੰਚਿਆ, ਜੋ ਖਤਰੇ ਦੇ ਨਿਸ਼ਾਨ ਤੋਂ ਸਿਰਫ 4 ਫੁੱਟ ਹੇਠਾਂ ਹੈ। ਜੇ ਪਾਣੀ ਹੋਰ ਵਧਿਆ ਤਾਂ ਹਾਲਾਤ ਖਰਾਬ ਹੋ ਸਕਦੇ ਨੇ। ਡੈਮ ਦੇ ਨੇੜਲੇ ਇਲਾਕਿਆਂ 'ਚ ਰਹਿਣ ਵਾਲੇ ਲੋਕਾਂ ਦੀ ਚਿੰਤਾ ਵਿਚਾਲੇ ਟਾਂਡਾ 'ਚ ਸ਼ਾਹ ਬੈਰਾਜ ਦੇ ਗੇਟ ਖੋਲ੍ਹ ਦਿੱਤੇ ਗਏ, ਜਿਸ ਦਾ ਕਾਰਨ ਡੈਮ 'ਚ ਪਾਣੀ ਵਧਣਾ ਹੈ ਤੇ ਇਸ ਨੂੰ ਲੈ ਕੇ ਪ੍ਰਸ਼ਾਸਨ ਵੀ ਅਲਰਟ ਤੇ ਹੈ।
ਤਸਵੀਰਾਂ ਦਿਖਾਵਾਂਗੇ ਕਿ ਪਾਣੀ ਦਾ ਜੋ ਇਨਫਲੋ ਹੈ, ਉਹ ਵੀ ਵੱਧ ਚੁੱਕਿਆ ਹੈ। ਸਭ ਤੋਂ ਪਹਿਲਾਂ ਤਸਵੀਰਾਂ ਸਾਂਝੀਆਂ ਕਰਦੇ ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਜੇ ਬੀਤੇ ਦਿਨ ਦੀ ਗੱਲ ਕਰੀਏ, ਬੀਤੇ ਦਿਨ ਦੇ ਮੁਕਾਬਲੇ ਜੋ ਪਾਣੀ ਦਾ ਲੈਵਲ ਹੈ, ਉਹ 1376.30 ਫੁੱਟ ਵੱਧ ਚੁੱਕਿਆ ਹੈ।
ਸ਼ਾਹ ਬੈਰਾਜ ਤੋਂ 40,000 ਕਿਊਸਿਕ ਪਾਣੀ ਬਿਆਸ ਦਰਿਆ 'ਚ ਛੱਡਿਆ ਜਾ ਰਿਹਾ ਹੈ, ਜਿਸ ਕਰਕੇ ਦਰਿਆ ਦੇ ਨੇੜਲੇ ਇਲਾਕੇ ਦੇ ਲੋਕਾਂ 'ਚ ਖਤਰੇ ਦੀ ਘੰਟੀ ਵੱਜੀ ਹੈ। ਬਿਆਸ ਦਰਿਆ 'ਚ ਪਾਣੀ ਖਤਰੇ ਦੇ ਨਿਸ਼ਾਨ ਤੋਂ ਮਹਿਜ਼ ਅੱਧਾ ਫੁੱਟ ਹੇਠਾਂ ਹੈ, ਜਿਸ ਨੂੰ ਲੈ ਕੇ ਪ੍ਰਸ਼ਾਸਨ ਨੇ ਅਲਰਟ ਜਾਰੀ ਕਰ ਦਿੱਤਾ।
ਰਹੇ ਹਾਂ। ਬਿਆਸ ਦਰਿਆ ਦੇ ਕੰਢੇ ਇਸ ਸਮੇਂ ਮੌਜੂਦ ਹਾਂ ਅਸੀਂ ਔਰ ਦਰਿਆ ਦੇ ਇਸ ਸਮੇਂ ਜੇਕਰ ਜਲ ਪੱਧਰ ਦੀ ਗੱਲ ਕੀਤੀ ਜਾਵੇ ਤਾਂ ਇਸ ਵਾਰ ਜੋ ਜਲ ਪੱਧਰ ਹੈਗਾ ਹੁਣ ਟੌਪ ਜੋ ਹੈਗਾ ਮਾਪਿਆ ਜਾ ਚੁੱਕਾ ਹੈ, ਜੋ ਪੀਕ ਪੁਆਇੰਟ ਸੀਗਾ ਉੱਥੋਂ ਤੱਕ ਮਾਪਿਆ ਜਾ ਚੁੱਕਾ ਹੈ ਔਰ ਮਹਿਜ ਅੱਧੇ ਫੁੱਟ ਦੀ ਦੂਰੀ ਜਿਹੜੀ ਹੈਗੀ ਆ ਹੁਣ ਯੈਲੋ ਅਲਰਟ ਇੱਥੇ ਜਿਹੜਾ ਹੈਗਾ ਜਾਰੀ ਹੋਣ ਤੋਂ ਪਹਿਲਾਂ ਦੀ ਰਹਿ ਗਈ ਹੈ।
ਇੱਕ ਪਾਸੇ ਦਰਿਆਵਾਂ ਦਾ ਪਾਣੀ ਉਫਾਨ ਤੇ ਹੈ, ਲੋਕ ਹੜ੍ਹ ਦੇ ਖਤਰੇ ਤੋਂ ਡਰੇ ਹੋਏ ਨੇ, ਤਾਂ ਦੂਜੇ ਪਾਸੇ ਹਰ ਸਥਿਤੀ ਨਾਲ ਨਜਿੱਠਣ ਦਾ ਸਰਕਾਰ ਦਾਅਵਾ ਕਰ ਰਹੀ ਹੈ।
ਬਿਲਕੁਲ ਪੂਰੀ ਤਿਆਰੀ ਹੈ ਜੀ, ਬਿਲਕੁਲ ਸਾਰੇ ਪ੍ਰਬੰਧ ਮੁਕੰਮਲ ਨੇ। ਫਲੱਡਾਂ ਨਾਲ ਨਜਿੱਠਣ ਦੇ ਲਈ ਪੂਰੀਆਂ ਟੀਮਾਂ ਨੇਗੀਆਂ। ਸਾਰੇ ਪ੍ਰਬੰਧ ਸਾਡੇ ਮਿਨਿਸਟਰ ਸਾਹਿਬਾਨ ਖੁਦ ਦੇਖ ਰਹੇ ਨੇ, ਵਰਿੰਦਰ ਗੋਇਲ ਜੀ। ਸਾਰੇ ਪ੍ਰਬੰਧ ਮੁਸ਼ਕਿਲ ਨੇ, ਕਿਤੇ ਵੀ ਐਸੀ ਆਫਤ ਨਹੀਂ ਆਉਣ ਦੇਵਾਂਗੇ। ਬਿਲਕੁਲ ਸਾਡੀ ਕੋਸ਼ਿਸ਼ ਆ, ਪਰ ਲੇਕਿਨ ਉਸ ਪਰਮਾਤਮਾ ਦੇ ਅੱਗੇ ਕੋਈ ਜ਼ੋਰ ਨਹੀਂ, ਬਾਰਿਸ਼ ਕਿੰਨੀ ਕੁ ਆ ਜਾਂਦੀ ਹੈ, ਮੈਂ ਇਹਨੂੰ ਨੈਕਸਟ ਟਿੱਪਣੀ ਨਹੀਂ ਕਰਨੀ ਚਾਹੂੰਗਾ, ਪਰ ਲੇਕਿਨ ਸਾਡੇ ਵੱਲੋਂ ਪੁਖਤਾ ਪ੍ਰਬੰਧ ਪੰਜਾਬ ਸਰਕਾਰ ਵੱਲੋਂ ਕੀਤੇ।
ਕਿ ਸਾਡੀ ਜ਼ਿੰਮੇਵਾਰੀ ਹੈ, ਸਾਡੇ ਜਿਹੜੇ ਦਰਿਆ ਨੇ ਸਾਡੇ ਪੰਜਾਬ ਦੇ ਵਿੱਚ ਵਗਦੇ ਨੇ, ਬੇਸ਼ੱਕ ਸਾਡੇ ਪੰਜਾਬ ਦੇ ਵਿੱਚ ਵਗਦੇ ਦਰਿਆਵਾਂ 'ਤੇ ਕੇਂਦਰ ਦੀਆਂ ਸਰਕਾਰਾਂ ਨੇ ਡਾਕਾ ਮਾਰਿਆ, ਨਾਨ ਰਾਈਪੇਰੀਅਨ ਸਟੇਟਸ ਨੂੰ ਸਾਡਾ ਪਾਣੀ ਦਿੱਤਾ, ਪਰ ਫਿਰ ਵੀ ਅਸੀਂ ਪੁਖਤਾ ਪ੍ਰਬੰਧ ਨੇ ਜਿਹੜੇ ਆਪਦੇ ਲੋਕਾਂ ਨੂੰ ਬਚਾਉਣ ਦੇ ਲਈ ਉਹ ਸਾਰੇ ਅਸੀਂ ਪੁਖਤਾ ਪ੍ਰਬੰਧ ਕੀਤੇ ਹੋਏ ਨੇ।
ਭਾਵੇਂ ਸਰਕਾਰ ਤੇ ਪ੍ਰਸ਼ਾਸਨ ਪੂਰੀ ਤਰ੍ਹਾਂ ਅਲਰਟ ਨੇ, ਪਰ ਹਿਮਾਚਲ ਸਮੇਤ ਪੰਜਾਬ 'ਚ ਲਗਾਤਾਰ ਹੋ ਰਹੀ ਬਾਰਿਸ਼ ਨਾਲ ਦਰਿਆਵਾਂ ਦਾ ਪਾਣੀ ਵੱਧ ਰਿਹਾ, ਜਿਸ ਕਰਕੇ ਲੋਕ ਪਰੇਸ਼ਾਨ ਨੇ ਕਿ ਜੇ ਹੜ੍ਹ ਆ ਗਏ ਤਾਂ ਕੀ ਬਣੇਗਾ। ਟਾਂਡਾ ਤੋਂ ਵਿਜੇ ਸਲਾਰੀਆ, ਬਿਆਸ ਤੋਂ ਗੁਰਦਰਸ਼ਨ ਸਿੰਘ ਤੇ ਚੰਡੀਗੜ੍ਹ ਤੋਂ ਉਮੇਸ਼ ਸ਼ਰਮਾ, news18 Punjab.
ਰੁਖ ਕਰਾਂਗੇ ਅਗਲੀ ਖਬਰ ਦਾ। ਦੋ ਸ਼ਹੀਦ ਜਵਾਨਾਂ ਦੀ ਮ੍ਰਿਤਕ ਦੇਹ ਅੱਜ ਪੰਜਾਬ ਲਿਆਂਦੀ ਜਾਵੇਗੀ। ਲਾਂਸ ਨਾਇਕ ਪ੍ਰਿਤਪਾਲ ਸਿੰਘ ਤੇ ਸਿਪਾਹੀ ਹਰਮਿੰਦਰ ਸਿੰਘ ਦਾ ਅੱਜ ਅੰਤਿਮ ਸੰਸਕਾਰ ਕੀਤਾ ਜਾਵੇਗਾ। ਖੰਨਾ ਤੇ ਗੋਬਿੰਦਗੜ੍ਹ ਦੇ ਜੱਦੀ ਪਿੰਡਾਂ ਦੇ ਵਿੱਚ ਅੰਤਿਮ ਸੰਸਕਾਰ ਹੋਵੇਗਾ। ਜੰਮੂ ਕਸ਼ਮੀਰ ਦੇ ਕੁਲਗਾਮ ਐਨਕਾਊਂਟਰ ਦੇ ਵਿੱਚ ਦੋਵੇਂ ਜਵਾਨ ਸ਼ਹੀਦ ਹੋਏ ਨੇ। ਸ਼ਹੀਦਾਂ ਨੂੰ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਵਿਦਾਈ ਦਿੱਤੀ ਜਾਵੇਗੀ। ਲਾਂਸ ਨਾਇਕ ਪ੍ਰਿਤਪਾਲ ਦਾ ਵਿਆਹ 4 ਮਹੀਨੇ ਪਹਿਲਾਂ ਮਨਪ੍ਰੀਤ ਕੌਰ ਦੇ ਨਾਲ ਹੋਇਆ ਸੀ। ਮਨਪ੍ਰੀਤ ਕੌਰ ਦੇ ਹੱਥਾਂ ਤੋਂ ਹਾਲੇ ਸ਼ਗਨਾਂ ਦੀ ਮਹਿੰਦੀ ਵੀ ਨਹੀਂ ਲੱਥੀ ਸੀ ਕਿ ਭਾਣਾ ਵਾਪਰ ਗਿਆ। ਸਿਪਾਹੀ ਹਰਮਿੰਦਰ ਕਰੀਬ 9 ਸਾਲ ਪਹਿਲਾਂ ਫੌਜ ਦੇ ਵਿੱਚ ਭਰਤੀ ਹੋਇਆ ਸੀ ਅਤੇ ਕੁਝ ਦਿਨ ਬਾਅਦ ਹੀ ਉਸਨੇ ਛੁੱਟੀ ਤੇ ਆਉਣਾ ਸੀ। ਉਹਨਾਂ ਦੱਸਿਆ ਕਿ ਹਰਮਿੰਦਰ ਦੇ ਵਿਆਹ ਦੀ ਗੱਲਬਾਤ ਵੀ ਚੱਲ ਰਹੀ ਸੀ। ਤਾਂ ਕੱਲ੍ਹ ਹੀ ਦਰਅਸਲ ਇਹ ਖਬਰ ਸਾਹਮਣੇ ਆਈ ਦੋ ਸ਼ਹੀਦ ਜਵਾਨਾਂ ਦੀ, ਜੋ ਕਿ ਉਸ ਦੇ ਬਾਅਦ ਮ੍ਰਿਤਕ ਦੇਹ ਅੱਜ ਪੰਜਾਬ ਲਿਆਂਦੀ ਜਾਵੇਗੀ। ਲਾਂਸ ਨਾਇਕ ਪ੍ਰਿਤਪਾਲ ਸਿੰਘ ਤੇ ਸਿਪਾਹੀ ਹਰਮਿੰਦਰ ਸਿੰਘ ਦਾ ਸੰਸਕਾਰ ਕੀਤਾ ਜਾਵੇਗਾ, ਕਿਉਂਕਿ ਜੰਮੂ ਕਸ਼ਮੀਰ ਦੇ ਕੁਲਗਾਮ ਦੇ ਵਿੱਚ ਲਗਾਤਾਰ ਐਨਕਾਊਂਟਰ ਚੱਲ ਰਿਹਾ। ਲਗਾਤਾਰ ਸੁਰੱਖਿਆ ਬਲਾਂ ਦੇ ਵੱਲੋਂ, ਭਾਰਤੀ ਸੈਨਾ ਦੇ ਵੱਲੋਂ ਅੱਤਵਾਦੀਆਂ ਦੇ ਖਿਲਾਫ ਸ਼ਿਕੰਜਾ ਕੱਸਿਆ ਜਾ ਰਿਹਾ, ਕਾਰਵਾਈ ਕੀਤੀ ਜਾ ਰਹੀ ਹੈ ਤੇ ਅੱਤਵਾਦੀਆਂ ਨੂੰ ਮੂੰਹ ਤੋੜ ਜਵਾਬ ਦਿੰਦੇ ਹੋਏ, ਅੱਤਵਾਦੀਆਂ ਦਾ ਮੁਕਾਬਲਾ ਕਰਦੇ ਹੋਏ ਪੰਜਾਬ ਦੇ ਇਹ ਦੋ ਜਵਾਨ ਕੱਲ੍ਹ ਸ਼ਹੀਦ ਹੋ ਗਏ ਸਨ, ਜਿਨ੍ਹਾਂ ਦੀ ਕਿਹਾ ਮ੍ਰਿਤਕ ਦੇਹਾਂ ਅੱਜ ਪੰਜਾਬ ਲਿਆਂਦੀਆਂ ਜਾਣਗੀਆਂ ਤੇ ਉਹਨਾਂ ਦੇ ਜੱਦੀ ਪਿੰਡਾਂ ਦੇ ਵਿੱਚ ਅੰਤਿਮ ਵਿਦਾਈ ਦਿੱਤੀ ਜਾਵੇਗੀ।
ਜੰਮੂ ਕਸ਼ਮੀਰ ਦੇ ਕੁਲਗਾਮ ਜ਼ਿਲ੍ਹੇ ਦੇ ਅਖਲ ਜੰਗਲ 'ਚ ਆਤੰਕੀਆਂ ਨਾਲ ਮੁੱਠਭੇੜ ਦੇ ਦੌਰਾਨ ਪੰਜਾਬ ਦੇ ਦੋ ਵੀਰ ਸਪੂਤਾਂ ਨੇ ਆਪਣੇ ਆਖਰੀ ਸਾਹ ਤੱਕ ਲੜਦੇ ਹੋਏ ਸ਼ਹਾਦਤ ਦਿੱਤੀ। ਸਮਰਾਲਾ ਦੇ ਪਿੰਡ ਮਾਨੂਪੁਰ ਦੇ 28 ਸਾਲ ਦੇ ਪ੍ਰਿਤਪਾਲ ਸਿੰਘ ਤੇ ਫਤਿਹਗੜ੍ਹ ਸਾਹਿਬ ਦੇ ਪਿੰਡ ਬਦੀਨਪੁਰ ਦੇ 26 ਸਾਲ ਦੇ ਹਰਮਿੰਦਰ ਸਿੰਘ ਅੱਤਵਾਦੀਆਂ ਦੇ ਖਿਲਾਫ ਲੜਦੇ ਹੋਏ ਸ਼ਹੀਦੀ ਪ੍ਰਾਪਤ ਕਰ ਗਏ। ਪ੍ਰਿਤਪਾਲ ਸਿੰਘ 2015 'ਚ ਭਾਰਤੀ ਸੈਨਾ 'ਚ ਭਰਤੀ ਹੋਏ ਸੀ। ਡਿਊਟੀ ਦੇ ਪ੍ਰਤੀ ਉਹਨਾਂ ਦਾ ਸਮਰਪਣ ਪਿੰਡ ਦੇ ਵਿੱਚ ਇੱਕ ਮਿਸਾਲ ਸੀ। ਮਹਿਜ਼ 6 ਮਹੀਨੇ ਪਹਿਲਾਂ ਹੀ ਉਹਨਾਂ ਦਾ ਵਿਆਹ ਹੋਇਆ ਸੀ। ਘਰ 'ਚ ਨਵੀਆਂ ਖੁਸ਼ੀਆਂ ਦੀ ਸ਼ੁਰੂਆਤ ਹੋਈ ਸੀ, ਪਰ ਹੁਣ ਉਸੇ ਘਰ 'ਚ ਮਾਤਮ ਹੈ। ਮਹਿੰਦੀ ਵਾਲੇ ਹੱਥ ਸੁੰਨੇ ਹੋ ਗਏ ਨੇ ਤੇ ਅੱਥਰੂ ਰੁਕਣ ਦਾ ਨਾਮ ਨਹੀਂ ਲੈ ਰਹੇ।
ਹਾਂਜੀ, ਉਹ ਤਾਂ ਕਹਿੰਦੇ ਸੀ ਬਸ ਆਪਣਾ ਧਿਆਨ ਰੱਖਿਓ, ਪਰ ਐ ਨਹੀਂ ਸੀ ਪਤਾ ਹੈਗਾ ਵੀ ਏਦਾਂ ਹੋ ਜਾਣਾ।
ਜਿਵੇਂ ਰੱਖੜੀ ਦੇ ਤਿਉਹਾਰ ਤੇ ਤੁਸੀਂ ਰੱਖੜੀ ਵਗੈਰਾ ਬੰਨ੍ਹਦੇ ਸੀ ਉਹਨਾਂ ਦੀ, ਤੇ ਉਹ ਤੁਹਾਡੀ ਗੱਲ ਵੀ ਸੀ ਇੱਕ ਦਿਨ ਜਾਂ ਹੋਰ ਇੱਕ ਦੋ ਦਿਨ ਪਹਿਲਾਂ ਉਹਨਾਂ ਨੂੰ?
ਹਾਂਜੀ ਹਾਂ। ਹਾਂਜੀ ਹਾਂ, ਹੋਈ ਸੀਗੀ ਇੱਕ ਦਿਨ ਦੋ ਦਿਨ ਪਹਿਲਾਂ ਉਹਨਾਂ ਨਾਲ ਗੱਲ।
ਕੀ ਕਹਿੰਦਾ?
ਬਸ ਕਹਿੰਦੇ ਸੀਗੇ ਆਪਣਾ ਧਿਆਨ ਰੱਖਿਓ, ਸਾਰੇ ਪਰਿਵਾਰ ਦਾ ਧਿਆਨ ਰੱਖਿਓ।
ਸਾਰਾ ਸਿਰ ਉਹਦੇ ਸਿਰ ਤੇ ਹੀ ਚੱਲਦਾ ਸਾਡਾ ਸਾਰਾ ਸਰਕਲ। ਸਭ ਕੁਝ ਸਾਡਾ ਉਹੀ ਦੇਖਦਾ ਸੀਗਾ। ਦੁੱਖ ਸੁੱਖ 'ਚ ਸਾਡੇ ਨਾਲ ਹਰ ਇੱਕ ਵਾਰ ਖੜਦਾ ਸੀ। ਮੇਰਾ ਐਕਸੀਡੈਂਟ ਹੋਇਆ ਸੀਗਾ, ਇੱਕ ਫੋਨ ਤੇ ਛੁੱਟੀ ਕਰਕੇ ਆਇਆ ਜਦ। ਹੁਣ ਆਹ 4 ਮਹੀਨੇ ਪਹਿਲਾਂ ਅਜੇ ਵਿਆਹ ਕਰਵਾ ਕੇ ਗਿਆ ਸੀਗਾ। ਮੈਂ ਉਹਨੂੰ ਕਿਹਾ, ਕੱਲ੍ਹ ਗੱਲ ਹੋਈ ਹੈ ਮੇਰੇ ਨਾਲ।
ਉੱਥੇ ਹਰਮਿੰਦਰ ਸਿੰਘ ਦਾ ਜੀਵਨ ਵੀ ਸੰਘਰਸ਼ ਭਰਿਆ ਰਿਹਾ। ਗਰੀਬ ਪਰਿਵਾਰ 'ਚ ਹੋਣ ਵਾਲੇ ਹਰਮਿੰਦਰ ਦੇ ਪਿਤਾ ਅਤੇ ਭੈਣ ਮਾਨਸਿਕ ਰੂਪ ਨਾਲ ਅਸਵਸਥ ਨੇ। ਘਰ ਦੀ ਜ਼ਿੰਮੇਵਾਰੀ ਉਹਨਾਂ ਦੇ ਮੋਢਿਆਂ ਤੇ ਸੀ। ਛੇਤੀ ਹੀ ਛੁੱਟੀ ਲੈ ਕੇ ਵਿਆਹ ਕਰਨ ਦਾ ਸੁਪਨਾ ਸੀ, ਪਰ ਇਸ ਤੋਂ ਪਹਿਲਾਂ ਹੀ ਦੇਸ਼ ਦੇ ਲਈ ਜਾਨ ਦੇ ਦਿੱਤੀ। ਬੇਟੇ ਦੀ ਸ਼ਹਾਦਤ ਤੇ ਪਰਿਵਾਰ ਨੂੰ ਗਰਵ ਤਾਂ ਹੈ, ਪਰ ਆਪਣੀਆਂ ਅੱਖਾਂ ਦਾ ਗਮ ਛੁਪਾ ਨਹੀਂ ਪਾ ਰਹੇ।
ਇਹਦੀ 26 ਸਾਲ ਦੀ ਇਹਦੀ ਉਮਰ ਸੀਗੀ, 2 ਸਾਲ ਹੌਲਦਾਰ ਸੀਗਾ, ਰਿਟਾਇਰਮੈਂਟ 'ਚ 2 ਸਾਲ ਰਹਿ ਗਏ ਸੀ ਇਹਦੇ। ਕੁਛ ਦਿਨ ਪਹਿਲਾਂ ਹੀ, ਮਹੀਨਾ ਕੁ ਪਹਿਲਾਂ ਹੀ ਘਰੋਂ ਗਿਆ ਮਕਾਨ ਦੀ ਤੇ ਉਹਨੇ ਪਾ ਰਿਹਾ ਸੀਗਾ, ਹਫ਼ਤੇ ਕੁ ਬਾਅਦ ਛੁੱਟੀ ਆਉਣਾ ਸੀਗਾ ਇਹਨੇ।
ਤੇ ਤੁਹਾਨੂੰ ਕਦੋਂ ਇਨਫੋਰਮੇਸ਼ਨ ਮਿਲੀ ਸੀ ਕਿੱਦਾਂ?
ਤੇ ਅੱਜ ਸਵੇਰੇ ਪਤਾ ਲੱਗਿਆ ਜੀ, ਇਹਨਾਂ ਦੇ ਫੌਜ ਚੋਂ ਆਇਆ ਸੀ ਫੋਨ। ਕੱਲ੍ਹ ਸਾਨੂੰ ਬੱਚਾ ਵਾਰ-ਵਾਰ ਫੋਨ ਕਰਦਾ ਰਿਹਾ ਵੀ ਅਸੀਂ ਘਿਰੇ ਹੋਏ ਆ, ਵੀਡੀਓ ਕਾਲ ਕਰਦਾ ਰਿਹਾ ਬਈ ਅਸੀਂ ਪਿਛਲੇ 5 ਦਿਨ ਤੋਂ ਘਿਰੇ ਹੋਏ ਆ, ਆਲਾ ਦੁਆਲਾ ਤੇ ਬਹੁਤ ਬੁਰੀ ਤਰ੍ਹਾਂ ਵੀ ਫਾਇਰਿੰਗ ਹੋ ਰਹੀ ਹੈ, ਬਹੁਤ ਫਾਇਰਿੰਗ ਨੇ ਵੀਡੀਓ ਕਾਲ ਵੀ ਬੱਚੇ ਨੇ ਭੇਜੀ।
ਦੋਨਾਂ ਪਿੰਡਾਂ 'ਚ ਸੋਗ ਦੀ ਲਹਿਰ ਹੈ। ਕੁਲਗਾਮ ਦੀਆਂ ਵਾਦੀਆਂ ਹੁਣ ਇਹਨਾਂ ਦੋਨੋਂ ਸਪੂਤਾਂ ਦੇ ਸਾਹਸ ਤੇ ਬਲੀਦਾਨ ਦੀ ਗਵਾਹੀ ਦਿੰਦੀਆਂ ਰਹਿਣਗੀਆਂ ਤੇ ਹਰ ਵਾਰ ਜਦੋਂ ਤਿਰੰਗਾ ਲਹਿਰਾਏਗਾ ਤਾਂ ਸ਼ਹੀਦ ਪ੍ਰਿਤਪਾਲ ਤੇ ਹਰਮਿੰਦਰ ਦਾ ਨਾਮ ਗਰਵ ਨਾਲ ਲਿਆ ਜਾਏਗਾ। ਫਤਿਹਗੜ੍ਹ ਸਾਹਿਬ ਤੋਂ ਗੁਰਦੀਪ ਸਿੰਘ ਦੇ ਨਾਲ ਬਿਊਰੋ ਰਿਪੋਰਟ, ਨਿਊਜ਼ 18।
ਰੁਕਾਂਗੇ ਅਗਲੀ ਵੱਡੀ ਖਬਰ ਦਾ। ਦਿੱਲੀ ਤੋਂ 4 ਲੁਟੇਰੇ ਗ੍ਰਿਫਤਾਰ ਕੀਤੇ ਗਏ ਨੇ। ਮੋਹਾਲੀ ਪੁਲਿਸ ਨੇ ਚਾਰੇ ਲੁਟੇਰਿਆਂ ਨੂੰ ਕਾਬੂ ਕੀਤਾ। ਮੋਹਾਲੀ ਦੇ ਢਕੋਲੀ ਦੇ ਵਿੱਚ ਜੁਐਲਰੀ ਸ਼ਾਪ ਦੇ ਵਿੱਚ ਇਹਨਾਂ ਦੇ ਵੱਲੋਂ ਲੁੱਟ ਕੀਤੀ ਗਈ ਸੀ। ਪਿਛਲੇ ਮਹੀਨੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਦਿੱਲੀ ਦੇ ਰਹਿਣ ਵਾਲੇ ਨੇ ਸਾਰੇ ਮੁਲਜ਼ਮ। ਮੁਲਜ਼ਮਾਂ ਦੇ ਵਿੱਚ ਦਿੱਲੀ ਪੁਲਿਸ ਦਾ ਇੱਕ ਜਵਾਨ ਵੀ ਸ਼ਾਮਲ ਹੈ। ਦਿੱਲੀ ਪੁਲਿਸ ਨੇ ਬੀਤੇ ਦਿਨੀ ਦਰਅਸਲ ਮੁਲਜ਼ਮ ਨੂੰ ਸਸਪੈਂਡ ਕਰ ਦਿੱਤਾ ਸੀਗਾ। ਦੋ ਲੁਟੇਰਿਆਂ ਦੇ ਖਿਲਾਫ ਪਹਿਲਾਂ ਵੀ ਮਾਮਲੇ ਦਰਜ ਨੇ। ਤਾਂ ਦਿੱਲੀ ਦੇ ਵਿੱਚ ਦਰਅਸਲ ਇਹ ਵੱਡੀ ਕਾਰਵਾਈ ਕੀਤੀ ਗਈ, ਜਿੱਥੇ ਕਿ 4 ਲੁਟੇਰੇ ਗ੍ਰਿਫਤਾਰ ਕੀਤੇ ਗਏ ਨੇ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਮੋਹਾਲੀ ਪੁਲਿਸ ਨੇ ਚਾਰੇ ਲੁਟੇਰਿਆਂ ਨੂੰ ਕਾਬੂ ਕੀਤਾ। ਮੋਹਾਲੀ ਦੇ ਢਕੋਲੀ ਦੇ ਵਿੱਚ ਜੁਐਲਰੀ ਸ਼ਾਪ ਦੇ ਵਿੱਚ ਇਹਨਾਂ ਦੇ ਵੱਲੋਂ ਪੂਰੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਪਿਛਲੇ ਮਹੀਨੇ ਵਾਰਦਾਤ ਕੀਤੀ ਗਈ ਸੀ ਤੇ ਦਿੱਲੀ ਦੇ ਰਹਿਣ ਵਾਲੇ ਨੇ ਸਾਰੇ ਮੁਲਜ਼ਮ।
ਇਹਦੇ ਵਿੱਚ ਅਸੀਂ 4 ਵਿਅਕਤੀਆਂ ਨੂੰ ਇਸ ਮੁਕੱਦਮੇ ਦੇ ਵਿੱਚ ਜਿਹੜਾ ਗ੍ਰਿਫਤਾਰ ਕੀਤਾ। ਜਿਹੜੇ 4 ਗ੍ਰਿਫਤਾਰ ਵਿਅਕਤੀ ਨੇ, ਉਹਨਾਂ ਦਾ ਨਾਮ ਅਮਿਤ ਸ਼ੁਕਲਾ, ਵਿਜੇ ਕਮਲ, ਰਵਿੰਦਰ ਤਿਆਗੀ ਤੇ ਆਕਾਸ਼ ਸ਼ਰਮਾ। ਇੱਥੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ, ਜਿਹੜੇ ਵਿਅਕਤੀ ਉੱਥੇ ਸਕੂਟਰੀ ਦੇ ਉੱਤੇ ਜਿਹੜੇ ਦੋ ਆਪਾਂ ਇੱਕ ਨੌਜਵਾਨ, ਇੱਕ ਸਰਦਾਰ ਤੇ ਇੱਕ ਮੋਨਾ ਜਿਹੜੇ ਆਏ ਸੀ, ਜਿਹੜਾ ਨੌਜਵਾਨ ਨੇ ਪੱਗ ਬੰਨ੍ਹੀ ਹੋਈ ਸੀ ਉਹਦਾ ਨਾਮ ਵਿਜੇ ਕਮਲ ਸੀਗਾ। ਇਹ ਦਿੱਲੀ ਦਾ ਹੀ ਰਹਿਣ ਵਾਲਾ ਹੈ। ਪੱਗ ਉਹਨੇ ਡਿਸਗਾਈਜ਼ ਕਰਨ ਲਈ ਬੰਨ੍ਹੀ ਸੀ। ਦੂਸਰਾ ਜਿਹੜਾ ਪਿੱਛੇ ਬੈਠਾ ਸੀਗਾ ਸਕੂਟਰੀ ਦੇ, ਉਹਦਾ ਨਾਮ ਅਮਿਤ ਸ਼ੁਕਲਾ ਸੀਗਾ। ਤੇ ਇਹਨਾਂ ਦੋਨਾਂ ਤੋਂ ਇਲਾਵਾ ਜਿਹੜੇ ਹੋਰ ਇਹਨਾਂ ਦੇ ਜਿਹੜੇ ਸਾਥੀ ਸੀਗੇ ਰਵਿੰਦਰ ਤਿਆਗੀ ਤੇ ਆਕਾਸ਼ ਸ਼ਰਮਾ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ। ਇੱਥੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ, ਜਿਹੜਾ ਇਹ ਇੱਥੇ ਜਿਹੜੀ ਹੁਣ ਤੱਕ ਜਿੰਨੀ ਤਫਤੀਸ਼ ਹੋਈ ਹੈ, ਤਾਂ ਹੁਣ ਤੱਕ ਇਹ ਤਫਤੀਸ਼ ਚੱਲ ਰਹੀ ਹੈ ਤੇ ਹੁਣ ਤੱਕ ਅਸੀਂ ਫਿਲਹਾਲ ਇਹ ਤੇ 120 ਗ੍ਰਾਮ ਸੋਨਾ, ਅੱਧਾ ਕਿਲੋ ਚਾਂਦੀ ਤੇ 8 ਲੱਖ ਰੁਪਇਆ ਕੈਸ਼ ਇਹਨਾਂ ਤੋਂ ਰਿਕਵਰ ਕਰ ਲਿਆ। ਤੇ ਸਾਨੂੰ ਉਮੀਦ ਹੈ ਕਿ ਅਸੀਂ ਮਤਲਬ ਕਿ ਜਿੰਨਾ ਉਹਨਾਂ ਦੇ ਜਿਹੜੇ ਉੱਥੇ ਜਿੰਨੀ ਉਹਨਾਂ ਦੇ ਹੋਈ ਸੀਗੀ ਲੁੱਟ ਦੀ ਵਾਰਦਾਤ, ਉਹਦੇ ਜਿਹੜੀ ਰਿਕਵਰੀ ਹੈ ਸਾਰੀ ਸਾਰੀ ਉਹਨਾਂ ਨੂੰ ਕਰਕੇ ਉਹਨਾਂ ਨੂੰ।